ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਥੇਦਾਰ ਸਾਹਿਬ ਜੀ ਹਾਂਜੀ ਆਪਣੇ ਕਹਿੰਨੀ ਹਰਪ੍ਰੀਤ ਸਿੰਘ ਜੀ ਠੀਕ ਠਾਕ ਹੋ ਤੁਸੀਂ ਮਿਹਰਬਾਨ ਜੀ ਬਹੁਤ ਬਹੁਤ ਪਹਿਲਾਂ ਤਾਂ ਬਹੁਤ ਬਹੁਤ ਮਿਹਰਬਾਨੀ ਚਲੋ ਤੁਸੀਂ ਕਿਸੇ ਤਰੀਕੇ ਨਾਲ ਵੀ ਚਲੋ ਤੁਹਾਡੇ ਦਰਸ਼ਨ ਹੋਏ ਵਾਹਿਗੁਰੂ ਜੀ ਮਨਾਥ ਮਨਾਥ ਹੀ ਚਾਹਣਾ ਵੀ ਇਸ ਤਰੀਕੇ ਨਾਲ ਹੋ ਰਹੀ ਨਹੀਂ ਕਿ ਪਰਮਲ ਪੂਰੀ ਹੋ ਗਈ ਸੀ ਮੈਂ ਚਲੋ ਤੁਹਾਡੀ ਵਹਿ ਸਮੱਸਿਆ ਕੀ ਹੈਗੀ ਮਤਲਬ ਕੀ ਮੁਸ਼ਕਲ ਆਈ ਤੁਹਾਨੂੰ ਚਲੋ ਭਾਜੀ ਇਹ ਆਗੇ ਜਥੇਦਾਰ ਸਾਹਿਬ ਕੇ ਕਮੇਟੀਆਂ ਚਲੋ ਥੋੜਾ ਮੋਟਾ ਕਰਦੀਆਂ ਹੁੰਦੀਆਂ ਨੇ ਗੁਰੂਕਾਂ ਲੋਕਨ ਕਮੇਟੀਆਂ ਪਰ ਉਸ ਗੁਰਦੁਆਰਾ ਕਮੇਟੀ ਚ ਐਨੀ ਗੁੰਡਾਗਰਦੀ ਕਹਿ ਲਈਏ ਇਹ ਸ਼ਬਦ ਵਰਤਣ ਲਈ ਸੀ ਚਾਹੀਦੇ ਵੈਸੇ ਪਰ ਤੱਕਾ ਸਾਹੀ ਉਥੇ ਸਰੇ ਆਮ ਕਮੇਟੀ ਨੂੰ ਤਾਂ 40 ਸਾਲ ਹੋ ਗਏ ਉਥੇ ਕਾਬਜ਼ ਹੋਈ ਨੂੰ ਪਰ ਉਹ ਤੇ ਗ੍ਰਾਂਥੀ ਸਿੰਘ ਨੇ ਟਿਕਦਾ 6 ਮਹੀਨੇ ਬਰੂਤ 3 ਮਹੀਨੇ ਬਾਅਦ ਹੀ ਉਹਨਾਂ ਨੇ ਮੇਰੀ ਛੁੱਟੀ ਕਰਤੀ ਮੈਂ ਜੋ ਤਨਖਾਹ ਵਧਾਉਣ ਵਾਸਤੇ ਕਿਹਾ ਜੋ ਉਹਨਾਂ ਨੇ ਮੇਰੀ ਗੱਲ ਹੋਈ ਸੀਗੀ ਜੀ ਹਾਂਜੀ ਕਿਉਂਕਿ ਮੈਂ ਸੰਸਾਰ ਤੁਹਾਡੇ ਕੋਲ ਵੀ ਸਹੀ ਮੈਂ ਸਾਰੇ ਗਲਤ ਉਹਨਾਂ ਇਸ ਤਰ੍ਹਾਂ ਨਹੀਂ ਕਰਦਾ ਸਕਦਾ ਤੁਸੀਂ ਨਾ ਤੁਸੀਂ ਐਵੇਂ ਕਰੋ ਤੁਸੀਂ ਜੇ ਕੱਲ ਨੂੰ ਅੰਮ੍ਰਿਤਸਰ ਸਾਹਿਬ ਆ ਸਕਦੇ ਹੋ ਜੀ ਤੇ ਸਕਤਰੇਤਾਨ ਕੇ ਮਿਲੋ ਦੂਜੀ ਗੱਲ ਮੈਂ ਤੁਹਾਨੂੰ ਇਹ ਅੱਖ ਨਹੀਂ ਸੀ ਤੇ ਦੇਖੋ ਜਿਹੜੀ ਸਿੱਖੀ ਆ ਪਾਤਸ਼ਾਹੀ ਦੀ ਇਹ ਤੇ ਬੜੀ ਅਨਮੋਲ ਆ ਤੁਹਾਨੂੰ ਤੁਹਾਨੂੰ ਪਤਾ ਹੀ ਆ ਕਿ ਸਾਡੇ ਸਿੱਖਾਂ ਨੇ ਬੰਦਬੰਦ ਘਟਵਾਏ ਕੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਤਾਂ ਆਪਾਂ ਅੱਗੇ ਤੋਂ ਇਹੋ ਜੀ ਕਦੀ ਵੀ ਨਹੀਂ ਕਰਦੀ ਵੀ ਆਪਾਂ ਸਿੱਖੀ ਛੱਡ ਰਹੇ ਆ ਸਿੱਖੀ ਅਨਮੋਲ ਆ ਤੇ ਦੇਖੋ ਰਪੀ ਸਿੰਘ ਜੀ ਦੀ ਗੱਲ ਗੱਲ ਮੇਰੀ ਗੱਲ ਸੁਣੋ ਤੇ ਜ਼ਿੰਦਗੀ ਦੇ ਵਿੱਚ ਨਾ ਗੁਰੂ ਪਾਤਸ਼ਾਹ ਦੇ ਬਚਨਾਂ ਬਾਣੀ ਦੇ ਵਿੱਚ ਨਾਨਕ ਬੋਲਣ ਛਖਣਾ ਦੁੱਖ ਛੱਡ ਮੰਗੀਆਂ ਸੁੱਖ ਸੁਖ ਦੁਖ ਦੋਵੇਂ ਦਾ ਕੱਪੜੇ ਪਹਿਰੇ ਜਾਏ ਮਨੁੱਖ ਤਾਂ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਉਤਰਾ ਚੜ੍ਹਾ ਆਉਂਦੇ ਜਾਂਦੇ ਰਹਿੰਦੇ ਆ ਬਾਕੀ ਸ੍ਰੀ ਅਕਾਲਤਖਬ ਸਾਹਿਬ ਕਿਉਂਕਿ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋ ਕਿ ਅਕਾਲਤਖਬ ਸਾਹਿਬ ਹਮੇਸ਼ਾ ਤੁਹਾਡੇ ਨਾਲ ਆ ਪੰਛੀ ਤੁਹਾਡੇ ਨਾਲ ਆ ਘਰ ਹੋਣਾ ਨਹੀਂ ਕਿਸੇ ਕੱਲੋਂ ਪਰ ਅੱਗੇ ਤੋਂ ਆਪਾਂ ਇਹੋ ਜੀ ਨਹੀਂ ਕਰਨੀ ਵੀ ਆਪਾਂ ਸਿੱਖੀ ਛੱਡ ਰਹੇ ਸਿੱਖੀ ਅਨਮੋਲ ਆ ਪਾਤਸ਼ਾਹ ਦੀ ਜਿੱਥੇ ਸੇਵਾ ਦੇ ਮੈਂ ਜਥੇਦਾਰ ਅਗਿਆਰੀ ਰੋਬੀ ਇਹ ਸਿਕੰਦਰ ਗੱਲ ਕਰੀ ਸੀ ਜੀ ਅਸ ਤੋਂ ਦੋ ਤਿੰਨ ਮਹੀਨੇ ਪਹਿਲਾਂ ਜੀ ਹਾਂਜੀ ਉਹ ਕਿਸੇ ਕਿਸੇ ਸਥਾਨ ਤੇ ਮੈਨੂੰ ਮਿਲੇ ਸੀਗੇ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਤੁਸੀਂ ਚਿੱਠੀ ਪਾਓ ਅਸੀਂ ਉੱਥੇ ਗੱਲ ਕਰਾਂਗੇ ਤੇ ਮੇਰਾ ਮੰਨਣਾ ਇਹ ਸੀ ਵੀ ਜਦੋਂ ਤੱਕ ਚਿੱਠੀ ਪਹੁੰਚੂਗੀ ਜਦੋਂ ਤੱਕ ਕੋਈ ਨੂੰ ਪਤਾ ਨਹੀਂ ਇੱਥੇ ਕੀ ਹਾਰਵਾ ਮੈਂ ਤੇ ਪਰ ਜਦੋਂ ਉਹਨਾਂ ਨੇ ਵੀ ਆਪਣੇ ਤੌਰ ਤੇ ਜਿਵੇਂ ਕਿਹਾਗਾ ਪਰ ਹੁਣ ਇਹਨਾਂ ਨੇ ਮੇਰੇ ਨਾਲ ਬਹੁਤ ਤੱਕਾ ਕੀਤਾ ਜੇ ਮੇਰੇ ਤੱਕੇ ਨਾਲ ਮੇਰੀ ਡਿਊਟੀ ਹੈ ਤੁਮ ਬਿਨਾ ਸੰਗਤ ਵੀ ਰਾਜਮੰਦੀ ਤੋਂ ਚਲੋ ਤੁਸੀਂ ਨਾ ਤੁਸੀਂ ਕੱਲ ਨੂੰ ਅੰਮ੍ਰਿਤਸਰ ਸਾਹਿਬ ਆਓ 12:00 ਵਜੇ ਆਜੋ 1:00 ਵਜੇ ਆਜੋ ਇਹ ਆਪਾਂ ਤੁਹਾਨੂੰ ਮਿਲਾਂਗੇ ਵੀ ਇੱਕ ਇੱਥੇ ਤੁਸੀਂ ਪਾਤਸ਼ਾਹ ਦੇ ਘਰੇ ਆਣ ਕੇ ਗੁਰੂ ਪਾਤਸ਼ਾਹ ਦੇ ਕੋਲੋਂ ਇਸ ਗੱਲ ਦੀ ਮਾਫੀ ਮੰਗਣੀ ਕਿ ਸਿੱਖੀ ਪਾਤਸ਼ਾਹ ਨਮੋਲਾ ਅੱਗੇ ਤੋਂ ਇਹ ਗਲਤੀ ਨਹੀਂ ਹੁੰਦੀ ਆਪਾਂ ਬੰਦ ਬੰਦ ਕਟਵਾਉਣ ਵਾਲੀ ਕੌਮ ਆ ਤੇ ਬਾਕੀ ਅਸੀਂ ਤੁਹਾਡੇ ਨਾਲ ਖੜੇ ਆ ਕਿਸੇ ਗੱਲੋਂ ਆਪਾਂ ਡਰਨਾ ਨਹੀਂ ਗੁਰੂ ਦੀ ਬਾਣੀ ਤੇ ਟੇਕ ਰੱਖੋ ਪਾਤਸ਼ਾਹ ਦੀ ਬਾਣੀ ਦਾ ਪਾਠ ਕਰੋ ਬੇਂਤੀ ਚੌਪਈ ਸਾਹਿਬ ਪੜੋ ਜਪਜੀ ਸਾਹਿਬ ਦਾ ਪਾਠ ਕਰੋ ਗੁਰੂ ਤੁਹਾਡੇ ਅੰਦਰ ਸੰਦ ਤੇ ਕੱਲ ਆਓ ਤੁਸੀਂ ਜੀ ਠੀਕ ਠੀਕ ਹੈ ਬਾਈ ਗੁਰਜੀ ਦਾ ਖਾਨ ਤੁਸੀਂ ਨੰਬਰ ਤੇ ਸੰਪਰਕ ਕਰੀਏ ਹਾਂਜੀ ਹਾਂਜੀ ਇਸੇ ਤੇ ਨੋਟ ਕਰ ਦਿਓ ਮੈਂ ਇੱਥੇ ਹੀ ਆ ਗੱਲ ਤੁਸੀਂ 1 ਵਜੇ ਆ ਜਾਓ 1:30 ਵਜੇ ਆ ਜਾਓ ਟਾਈਮ ਲੱਗੋ ਕੋਈ ਗੱਲ ਨਹੀਂ ਕਿਉਂਕਿ ਮੈਂ ਅਜੇ ਫੋਟੋ ਉਹ ਪੰਜਾਬ ਸੀ ਤੁਸੀਂ 2 ਵਜੇ ਆ ਜਾਓ 3 ਵਜੇ ਆ ਜਾਓ ਹਾਂਜੀ ਠੀਕ ਇਹ ਅਕਾਲ ਤੱਕ ਸਾਬ ਸਿੱਖਾਂ ਦਾ ਵਾ ਤੇ ਇਹ ਤਾਂ ਸਾਡਾ ਜੀ ਇਹਦੇ ਵਾਸਤੇ ਚਾਹੇ ਰੋਮ ਰੋਮ ਵਾ ਸਾ ਹਾਂਜੀ ਅਸੀਂ ਤੁਸੀਂ ਮਾਸੀ ਕਿ ਬਾਕੀ ਬਾਕੀ ਵੇਖੋ ਪਾਸ਼ਾ ਜੀ ਸਾਨੂੰ ਚੜ੍ਹਦੀ ਕਲਾ ਦਾ ਆਦੇਸ਼ ਦਿੱਤਾ ਆਪਾਂ ਚੜ੍ਹਦੀ ਕਲਾ ਚ ਰਹਿਣਾ ਹੁਣ ਚੜ੍ਹਦੀ ਕਲਾ ਚ ਰਹੋ ਪਾਠ ਕਰੋ ਤੇ ਕੱਲ ਆ ਠੀਕ ਠੀਕ ਤੁਸੀਂ ਹੌਸਲਾ ਦੇਤਾ ਜੀ ਬਹੁਤ ਬਹੁਤ ਮੇਰੇ ਕੋਈ ਹੌਸਲਾ ਦੇਣ ਵਾਲਾ ਸੱਚੇ ਪਾਸ਼ਾ ਵਾਹਿਗੁਰੂ ਗੁਰੂ ਘਰ ਤੋਂ ਮੇਰੇ ਪਾਸ਼ਾ ਸਾਰਿਆਂ ਥੱਲੇ ਬੜੀਆਂ ਬੜੀਆਂ ਹੋਇਤਾ ਸੀ ਜੀ ਬਸ ਐਵੇਂ ਮੈਨੂੰ ਅਮੀਤਾ ਤੋਂ ਬਹੁਤ ਢੁਮਕਾਇਆ ਗਿਆ ਕਹਿੰਦੇ ਜਨਾਬ ਕਿਸੇ ਨੇ ਨਹੀਂ ਸੁਣਨੀ ਕਿਸੇ ਨੇ ਨਹੀਂ ਸੁਣਨੀ ਨਹੀਂ ਨਹੀਂ ਇਹ ਤੇ ਪਾਸ਼ਾ ਦਾ ਉਹ ਦਰ ਘਰਵਾ ਜਿੱਥੇ ਕੋਈ ਵੀ ਆਇਆ ਪਾਤਸ਼ਾਹ ਦੀ ਸ਼ਰਨ ਤੇ ਪਾਤਸ਼ਾਹ ਨੇ ਉਹਨਾਂ ਦੀ ਬਾਹ ਫੜੀ ਆ ਤਾਂ ਅਸੀਂ ਗੁਰੂ ਘਰ ਦੇ ਸੇਵਾਦਾਰ ਹੋਣ ਦੇ ਨਾਤੇ ਤੁਹਾਡੇ ਨਾਲ ਤੁਸੀਂ ਕੱਲ ਨੂੰ ਆਜੋ ਆਪਾਂ ਬਹਿ ਕੇ ਗੱਲ ਕਰਾਂ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ